ਪਹੁੰਚ ਚੁੱਕੇ ਹਾਂ ਜੱਟ ਬੀਟ ਰਿਕਾਰਡ ਤੇ, ਲੁੱਚੇ ਬੁੜੇ ਦੇ ਸੈੱਟ ਤੇ। ਲੁੱਚਾ ਬੁੜਾ ਵੈਬ ਸੀਰੀਜ਼ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਸੋ ਦਿਖਾਉਣੀ ਆ ਕਿ ਆਰਟਿਸਟ ਕੀ ਕਰ ਰਹੇ ਆ ਤੇ ਕੌਣ ਕੌਣ ਆਇਆ, ਕੌਣ ਕੌਣ ਨਹੀਂ ਆਇਆ।
ਜੈ ਹੋ ਬਾਬਾ ਜੀ। ਬਾਬਾ ਜੀ, ਮੇਰੀ ਸਹੇਲੀ ਨਹੀਂ ਬਣਦੀ, ਮੇਰਾ ਹੱਥ ਦੇਖ। ਇਹਨੂੰ ਇੱਕ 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 ਚੀਜ਼ ਥੋੜਾ ਜਿਹਾ ਇਹਨੂੰ ਵਧਾਉਣੇ।
ਰੀਲਾਂ ਬਣਾਉਣ ਰੀਲਾਂ ਬਣਾਉਣ ਦੇ ਵਿੱਚ ਬਿਜ਼ੀ, ਕਿਉਂਕਿ ਇੰਦਰ ਸਰ ਹੈ ਨਹੀਂ।
ਜੈ ਹੋ ਬਾਬਾ ਜੀ, ਜੈ ਹੋ, ਜੈ ਹੋ।
ਇੰਦਰ ਸਰ ਦੇ ਹੁੰਦੇ ਤੇ ਕੋਈ ਰੀਲ ਨਹੀਂ ਬਣਾਉਣੀ ਬਣਾਉਂਦੇ।
ਬਾਬਾ ਜੀ, ਇੱਕ ਗੱਲ ਕਰਨੀ ਨਾ ਬਾਬਾ।
ਇੰਦਰ ਸਰ ਜਦੋਂ ਹੁੰਦੇ ਇੱਥੇ ਕੋਈ ਰੀਲ ਨਹੀਂ ਬਣਾਉਂਦਾ, ਸਾਰੇ ਡਰਦੇ ਆ।
ਸਹੀ।
ਤੇ ਹੁਣ ਆ ਦੇਖ ਲਓ ਕਿਵੇਂ ਲੱਗੇ ਹੋਏ ਆ ਸਾਰੇ ਜਾਣੇ।
ਬਾਬਾ ਜੀ, ਸਹੇਲੀ ਨਹੀਂ ਬਣਦੀ ਮੇਰੀ।
ਕੀੜੂ ਸਾਡੇ ਬਾਬੇ।
ਨਾ ਆਪਾਂ ਇੰਨੀ ਨਾ ਵਧਾ, ਬਾਲੀ ਵੀ ਨਹੀਂ ਵਧਾਉਣੀ, ਇੱਕ ਲਾਈਨ ਹੀ ਵਧਾਉਣੀ ਹੈ ਬਸ, ਠੀਕ ਹੈ? ਉਹ ਬਸ ਤੂੰ ਉਹੀ ਬੋਲ ਦੀ। ਹਾਂ ਹਾਂ ਬਾਬਾ, ਚਿੱਤ ਨਹੀਂ।
ਦੇਖ ਲੈ ਕੌਣ ਕੌਣ ਕੀ ਕੀ ਕਰ ਰਿਹਾ। ਚਾਹ ਪੀ ਲਈ ਆ, ਜੂਸ ਪੀ ਲਿਆ ਤੇ ਹੁਣ ਸ਼ੂਟ ਕਰਨਾ।
ਕਹਿੰਦਾ ਕਹਿੰਦਾ ਤੂੰ ਆਪਦਾ ਮੂੰਹ ਦੇਖ।
ਗਿਆਰਾਂ ਵਜੇ ਸ਼ੂਟ ਸਾਡਾ ਸ਼ੁਰੂ ਹੋਇਆ। ਇੰਦਰ ਸਰ ਗਏ ਹੋਏ ਨੇ ਉੱਧਰ ਸ਼ੁਰੂ ਕਰਨ ਸ਼ੂਟ ਜੱਸੀ ਤੇ ਕਾਟੋ ਤੇ ਨਛੱਤਰ ਨਾਲ।
ਜੈ ਹੋ ਬਾਬਾ ਜੀ, ਜੈ ਹੋ। ਬਾਬਾ, ਚਿੱਤ ਨਹੀਂ ਲੱਗਦਾ ਬਾਬਾ, ਸਹੇਲੀ ਨਹੀਂ ਬਣਦੀ, ਮੇਰਾ ਹੱਥ ਦੇਖ।
ਸਾਰੇ ਘੈਂਟ ਆਰਟਿਸਟ ਨੇ ਇਹ ਸਾਡੇ, ਬਹੁਤ ਹੀ ਜ਼ਿਆਦਾ ਘੈਂਟ ਨੇ ਸਾਰੇ। ਸੋ ਬਾਬਾ ਹੀਰੋ ਹੁਣ ਇੰਦਰ ਆ ਗਿਆ। ਦੇਖੀ ਹੁਣ ਸਾਰਿਆਂ ਨੇ ਭੱਜੇ ਨੱਠੇ ਫਿਰਨਾ। ਦੇਖੀ ਇੰਦਰ ਆ ਗਿਆ, ਸਵੇਰ ਦੇ ਗਾਉਣ ਲੱਗੇ ਹੋਏ ਆ। ਮੈਂ ਉਦਾਂ ਤਾਂ ਬਲੌਗ ਬਣਾਈ ਜਾਂਦੀ ਆ ਤੇ ਬੈਠੀ ਮੈਂ ਵੀ ਗਾਇਆ, ਮੈਂ ਦੋ ਗੀਤ ਗਾਏ।
ਤੁਸੀਂ ਤੁਸੀਂ ਨਹੀਂ ਗਾਇਆ?
ਹਾਂ, ਉਹ ਦੇਖੀ ਇੰਦਰ ਆ ਗਿਆ ਹੁਣ।
ਮੇਰਾ ਐ ਕਹੋ ਨਾ, ਸਾਰਿਆਂ ਨੇ ਗਾਇਆ।
ਚਲੋ ਠੀਕ ਹੈ।
ਮੈਂ ਤੈਨੂੰ ਕੀ ਕਹਿੰਦਾ, ਮੈਂ ਤੜਕੇ ਕਹਿੰਦਾ ਮੈਂ ਤਾਂ ਅੱਜ ਲੰਘਿਆ ਸੀ ਕਹਿੰਦਾ ਉੱਥੋਂ ਦੀ। ਹੈਂ।
ਜਿੱਥੇ ਉਹ ਘਰ ਵਾਲਾ ਮਿਲੇ ਬੰਦੇ ਜਿਹਨਾਂ ਦੇ ਘਰੇ ਗਈ ਹੋਈ ਹੈ ਇਹ। ਉਹ ਕਹੇ ਵੀ ਇਹ ਤਾਂ ਸੱਚੀ ਇਸੇ ਨੂੰ ਤਾਂ ਕਰ ਲੈਣੀ ਅੱਡ ਬੜੀ ਹੋਈ ਹੈ। ਉਹ ਬੈਠੇ ਪਤਾ ਨੀ ਕੀ ਕਹੀ ਜਾਂਦਾ ਇਹਨੂੰ ਕਹੀ।
ਅੱਜ ਉਹ ਨਹੀਂ ਆਏ, ਉਹ ਮੈਡਮ ਨਹੀਂ ਆਈ ਧੂਰੀ ਵਾਲੀ।
ਕੌਣ? ਪਤਾ ਨਹੀਂ, ਉਹਦਾ ਮੈਸੇਜ ਆਇਆ ਸੀ। ਮੈਂ ਕਿਹਾ ਸਰ ਹੁਣੇ ਨੇ ਮੈਨੂੰ ਕਿਹਾ ਤਾਂ ਹੈ ਨਹੀਂਗਾ ਬਈ ਪਤਾ ਨਹੀਂ ਮੈਨੂੰ।
ਹਾਂ।
ਅਮਨ ਦੀਦੀ ਰਾਤੀ ਫੋਨ, ਮੇਰੀ ਬੇਟੀ ਦੀ ਵੀਡੀਓ ਕਾਲ ਚੱਲ ਰਹੀ ਸੀ, ਉਦੋਂ ਉਹਨਾਂ ਦਾ ਫੋਨ ਆਇਆ ਸੀ।
ਅੱਛਾ।
ਮੈਂ ਤਾਂ ਫੋਨ ਤਾਂ ਚੱਕ ਨਹੀਂ ਹੋਇਆ, ਫਿਰ ਮੈਂ ਵੋਇਸ ਮੈਸੇਜ ਕਰਤਾ ਸੀ।
ਹਮ, ਠੀਕ ਹੈ।
ਇਹ ਵੀ ਯਾਰ ਕੋਈ ਇਹੋ ਜਿਹਾ ਹੋਵੇ ਵੀ ਇਹਨੂੰ ਕਿਸੇ ਨਾ ਕਿਸੇ ਆ ਚੀਜ਼ ਚੜਿਆ ਹੋਵੇ। ਵੀ ਆ ਆਪਦੀ ਇਹਦੀ ਦਵਾਈ ਮਾੜੀ ਚੱਲਦੀ ਹੈ, ਆਪੇ ਦਵਾਈਆਂ ਵਾਲਾ ਹਾਂ।
ਮੈਂ ਨਾ ਬਲੌਗ ਸ਼ੁਰੂ ਕੀਤਾ, ਹਰਮਨ ਦੀ ਵੀ ਢੂਹੀ, ਕੀੜੂ ਦੀ ਵੀ ਢੂਹੀ ਔਰ ਨਿੱਕੇ ਦੀ ਵੀ ਢੂਹੀ, ਸਾਰਿਆਂ ਦੀਆਂ ਢੂਹੀਆਂ ਹੀ ਇੱਧਰ ਨੂੰ ਆ ਰਹੀਆਂ। ਉਹ ਮੂੰਹ ਕਰੋ ਇੱਧਰ ਨੂੰ, ਲੈ ਇੱਧਰ ਮੂੰਹ। Thank you ਕੀੜੂ ਓਏ।
ਮੈਂ ਪੁਲਿਸ ਵਾਲਾ ਰੋਇਆ ਲੈ ਉਹ ਤਾਂ ਕਿਹੜਾ ਰੱਖੂ ਇਹਨੂੰ।
ਕੁਰਸੀ ਮੂਹਰੇ ਕਰ।
ਲਓ ਜੀ, ਪੈਕਅਪ ਹੋ ਗਿਆ ਲੁੱਚੇ ਬੁੜੇ ਦਾ ਤੇ ਆਉਣ ਵਾਲੇ ਸ਼ਨੀਵਾਰ ਨੂੰ ਤੁਹਾਨੂੰ ਖੁਸ਼ਖਬਰੀ ਦੇਵਾਂਗੇ।
ਓਏ ਅੱਗੇ ਕਰੀ, ਅੱਗੇ ਕਰੀ, ਅੱਗੇ ਕਰੀ।
ਹਜੇ ਸਸਪੈਂਸ ਆ, ਕਿਉਂ ਕਟੋ
ਦੇਖੀ ਜੱਗੀ ਉੱਪਰ ਚੱਕ ਦੇ।
ਹਾਂਜੀ ਹਾਂਜੀ ਬਿਲਕੁਲ ਸਸਪੈਂਸ ਹੈ।
ਸਸਪੈਂਸ ਆ ਇੰਦਰ, ਸਸਪੈਂਸ ਖਤਮ ਨਹੀਂ ਹਜੇ ਕਰਨਾ।
ਹਾਂਜੀ,
ਉਹ ਪੈਸ
ਦੀ ਦੀਦਾ ਨਹੀਂ, ਤੂੰ ਬਾਲਾਂ ਚ ਆ ਗਿਆ।
ਪਿਕਚਰ ਅਭੀ ਬਾਕੀ ਹੈ।
ਸਸ ਸਸ ਪੈਸ।
ਸੋ ਦੋਸਤੋ, ਲੁੱਚੇ ਆ ਬੁੜਾ, ਨਹੀਂ ਲੁੱਚਿਆ ਬੁੜਾ, ਨਹੀਂ ਨਹੀਂ ਲੁੱਚਾ ਬੁੜਾ ਵੈਬ ਸੀਰੀਜ਼ ਨੂੰ ਬੜਾ ਪਿਆਰ ਦੇ ਰਹੇ ਹੋ ਤੁਸੀਂ, thank you so
ਲੁੱਚਿਆ ਬੜਾ।
ਹਾਂ,
ਮਚ.
ਸੀਧੇ ਸੀਧੇ
ਅੱਜ ਦਾ ਜਿਹੜਾ ਐਪੀਸੋਡ ਆ ਉਹ ਕਿਨੇ ਕਿਨੇ ਦੇਖ ਲਿਆ, ਕਿਨੇ ਕਿਨੇ ਨਹੀਂ ਦੇਖਿਆ, ਪਤਾ ਨਹੀਂ ਇਹ ਬਲੌਗ ਕਦੋਂ ਪੈਣਾ ਕਦੋਂ ਨਹੀਂ, ਬਟ ਸਾਡਾ ਅੱਜ ਸਤਾਰਾਂ ਤਰੀਕ ਹੈ, ਲੁੱਚੇ ਬੁੜੇ ਦਾ ਸ਼ੂਟ ਸੀ।
ਕੀ ਗੱਲ ਪੁੱਤ, ਕਿਵੇਂ ਆ? ਕੀ ਕਰਦਾ?
ਸੋ ਕੱਲ ਨੂੰ ਮਿਲਦੇ ਆ
ਅੱਛਾ, ਉਹ ਸਨੀ ਕੋਲ ਹਜੇ
ਤੂੰ ਸਿੱਧਾ
ਨਵੇਂ ਸ਼ੂਟ
ਸਨੀ ਠੀਕ ਆ?
ਕਹਿ ਵੀ ਅਸੀਂ ਲੰਘਣਾ, ਮਗਰ ਮਗਰ ਕਰੀ ਜਾਣਾ ਸਾਨੂੰ।
ਤੇ, ਨਵੇਂ ਬਲੌਗ ਦੇ ਨਾਲ, ਨਵੇਂ ਕਲਾਕਾਰਾਂ ਦੇ ਨਾਲ, ਨਵੀਂ ਲੋਕੇਸ਼ਨ ਤੇ।
ਚਲੋ ਕਰ ਲੋ, ਕਰ ਲੋ, ਕਰ ਲੋ ਸ਼ੂਟ। ਤੇ ਮੈਂ ਕਰਦਾ ਪੁੱਤ ਉੱਥੇ ਜਾ ਕੇ। ਹੈ
So thank you so much, bye.
bye.
ਉਹ ਤੇਰੀ ਮਾਨ ਕਰੂੰ।
ਮੇਰੇ ਦੇਖ ਪੁੱਤ, ਮੂੰਹ ਤੇ ਕਿੰਨਾ ਲਿਖਿਆ ਹੋਇਆ?
ਪੰਦਰਾਂ ਬਾਰਾਂ ਗਿਆ
ਤੇਰਾਂ।
ਤੱਤੜ ਤੱਤਨ।
ਸਰਤਾਜ ਤਾਂ ਨਿੱਕੀ ਜਿਹੀ ਕੁੜੀ ਆ।
ਹਾਂ, ਹੋਰ ਮੰਮਾ ਜੀ, ਮੈਂ ਪੂਰੀ
ਕਿਵੇਂ ਕਿਵੇਂ
ਪੂਰੀ ਹੈ ਮੰਮਾ ਜੀ ਮੈਂ।
ਕਿਵੇਂ ਪੁੱਤ?
ਉਹ ਮੈਂ ਕਿਹਾ ਮੈਂ ਬੰਦਾ ਬੰਦਾ ਮੈਂ ਜੱਗੀ ਬੰਦਾ।
ਬੰਦਾ ਨਾ ਜਨਾਨਾ ਬਲੈਤੀ ਕਾਰਖਾਨਾ।
ਉਹ ਬਹੁਤ ਬੰਦਾ।
ਜਿਹੜੀ ਉਹ ਕਹਾਵਤ ਬਣੀ ਸੀ ਨਾ, ਉਹ ਇਹ ਤੇ ਬਣੀ ਸੀ।
ਉਹ ਜੱਗੀ ਉਹ ਬੰਦਾ।
ਬਹੁਤ ਸੋਹਣੀ ਉਹ ਐਕਟਿੰਗ ਕਰਦਾ। ਸੋ ਗੋਡ ਬਲੈਸ you.
ਏ ਸਰਦਾਰ।